ਬਰਾਤ ਆਉਂਦੀ ਸਾਰ ਹੀ ਕੁੜੀ ਦੇ ਪਿਓ ਨੇ ਚੱਕ ਕੇ ਸਪੀਕਰ ਕਰ ਦਿੱਤੀ ਅਨਾਉਂਸਮੈਂਟ। ਅਕਸਰ ਹੀ ਵਿਆਹਾਂ ਵਿੱਚ ਕੁੜੀ ਵਾਲੇ ਬਰਾਤ ਦੀ ਸੇਵਾ ਲਈ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੇ ਨੇ, ਪਰ ਇਸ ਵਿਆਹ ਵਿੱਚ ਕੁੜੀ ਦੇ ਪਿਓ ਨੇ ਕਰ ਦਿੱਤਾ ਬਿਲਕੁਲ ਹੀ ਅਨੋਖਾ ਕੰਮ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੰਦਾ ਸਪੀਕਰ ਦੇ ਵਿੱਚ ਕੁਝ ਬੋਲਦਾ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਕੁੜੀ ਦਾ ਪਿਓ ਏ ਤੇ ਜਦੋਂ ਬਰਾਤ ਆਉਂਦੀ ਏ ਤਾਂ ਇਹ ਸਪੀਕਰ ਚੱਕ ਕੇ ਖਾਣਾ ਖਾ ਰਹੇ ਬਰਾਤੀਆਂ ਦੇ ਵਿਚਕਾਰ ਚਲਾ ਜਾਂਦਾ ਏ ਤੇ ਸਾਰੇ ਹੀ ਰਿਸ਼ਤੇਦਾਰ, ਮਹਿਮਾਨਾਂ ਤੇ ਬਰਾਤੀਆਂ ਨੂੰ ਅਨਾਉਂਸਮੈਂਟ ਕਰਕੇ ਕਹਿੰਦਾ ਹੈ ਕਿ ਸਾਡੇ ਵੱਲੋਂ ਸਾਰਿਆਂ ਦਾ ਸਵਾਗਤ ਏ, ਪਰ ਖਾਣਾ ਸਿਰਫ ਓਨਾ ਹੀ ਲਿਓ ਜਿੰਨਾ ਖਾਣਾ ਹੋਵੇ, ਬਿਲਕੁਲ ਵੀ ਖਰਾਬ ਨਾ ਕਰਿਓ। ਇਹ ਖਾਣਾ ਤੁਹਾਡੇ ਲਈ ਹੀ ਬਣਾਇਆ ਗਿਆ ਏ। ਤੁਹਾਡੇ ਨਾਲ ਜਿਹੜੇ ਬੱਚੇ ਆਏ ਨੇ ਇਹਨਾਂ ਨੂੰ ਵੀ ਥੋੜਾ ਥੋੜਾ ਖਾਣਾ ਦਿਓ, ਚਾਹੇ 10 ਵਾਰ ਦੇ ਦਿਓ, ਪਰ ਖਰਾਬ ਨਾ ਕਰਿਓ, ਕਿਉਂਕਿ ਜਿਹੜਾ ਖਾਣਾ ਬਚੇਗਾ ਉਹ ਗਰੀਬ ਪਰਿਵਾਰਾਂ ਦੇ ਵਿੱਚ ਵੰਡਿਆ ਜਾਵੇਗਾ। ਇਸ ਲਈ ਕਿਰਪਾ ਕਰਕੇ ਭੋਰਾ ਵੀ ਖਾਣਾ ਖਰਾਬ ਨਾ ਕਰਿਓ। ਸੋ ਜੇਕਰ ਹਰ ਇੱਕ ਵਿਆਹ ਵਿੱਚ ਇਸ ਤਰ੍ਹਾਂ ਹੋਣ ਲੱਗ ਜਾਵੇ ਤਾਂ ਜਿਹੜਾ ਖਾਣਾ ਖਰਾਬ ਹੁੰਦਾ ਹੈ ਉਹ ਕਿੰਨੇ ਗਰੀਬਾਂ ਦਾ ਢਿੱਡ ਭਰ ਸਕਦਾ ਏ, ਕਿਉਂਕਿ ਵਿਆਹਾਂ ਵਿੱਚ ਖਾਣ ਤੋਂ ਵੱਧ ਖਾਣਾ ਖਰਾਬ ਕਰ ਦਿੱਤਾ ਜਾਂਦਾ ਹੈ। ਸੋ ਤੁਹਾਨੂੰ ਇਸ ਪਰਿਵਾਰ ਦਾ ਇਹ ਕੰਮ ਕਿਵੇਂ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।